ਇਹਨਾਂ ਕੋਲੇ ਕੋਈ ਪ੍ਰਬੰਧ ਨਹੀਂ। 1956 ਦੇ ਵਿੱਚ ਸੇਮ ਨਾਲੇ ਬਣਾਏ ਗਏ, ਜਿਹੜੇ ਸੇਮ ਨਾਲੇ ਇਸ ਗੱਲ ਲਈ ਬਣਾਏ ਗਏ ਸੀ ਕਿ ਜਦੋਂ ਪਾਣੀ ਵੱਧ ਆਇਆ, ਸੇਮ ਨਾਲਿਆਂ ਵਿੱਚੋਂ ਦੀ ਜਾਇਆ ਕਰੂਗਾ। ਉਹ ਜਿਹੜੇ ਸੇਮ ਨਾਲਿਆਂ ਦੀ ਕਦੇ ਸਫਾਈ ਨਹੀਂ ਕੀਤੀ ਗਈ। ਜਿੰਨੇ ਪੈਸੇ ਉਹ ਸੇਮ ਨਾਲਿਆਂ ਦੀ ਸਫਾਈ ਲਈ ਆਉਂਦੇ ਰਹੇ, ਉਹ ਜਿਹੜੇ ਪੈਸੇ ਰਲ ਮਿਲ ਕੇ ਖਾਂਦੇ ਰਹੇ ਆ। ਇਹ ਐਮਐਲਏ, ਇਹ ਪਟਵਾਰੀ, ਤਹਿਸੀਲਦਾਰ, ਡੀਸੀ, ਇਹ ਸਾਰੇ ਰਲ ਕੇ ਖਾਂਦੇ ਰਹੇ ਆ। ਤੇ ਉਹ ਜਿਹੜਾ ਸਾਡੇ ਜਿਹੜਾ ਲੋਕ ਡੁੱਬਦੇ ਰਹੇ ਇਹਨਾਂ ਕਾਰਨਾਂ ਕਰਕੇ। ਕੱਲੇ ਕਾਰਨ ਇਹ ਨਹੀਂ ਹੈ, ਕਾਰਨ ਇਦੂੰ ਵੱਡੇ ਵੀ ਆ। ਕਾਰਨ ਵੱਡੇ ਇਹ ਆ ਕਿ ਜਿਹੜੇ ਜੰਗਲਾਂ ਨੇ, ਜਿਹੜੇ ਦਰਖਤਾਂ ਨੇ, ਜਿਹੜਾ ਵਾਤਾਵਰਨ ਦੇ ਵਿੱਚ ਸੰਤੁਲਨ ਬਣਾਈ ਰੱਖਣਾ ਸੀਗਾ, ਉਹ ਜੰਗਲ ਵੱਡੇ ਪੱਧਰ ਤੇ ਵੱਢੇ ਗਏ ਆ। ਪਹਾੜ ਜਿਹੜਾ ਨੰਗੇ ਕਰ ਦਿੱਤੇ ਗਏ ਆ। ਪਹਾੜਾਂ ਦੇ ਵਿੱਚ ਜਿਹੜੇ ਦਰਖਤ, ਜਿਹੜੇ ਘਾਹ, ਉਹ ਜਿਹੜਾ ਪਾਣੀ ਰੋਕਦੇ ਹੁੰਦੇ ਸੀ, ਪਾਣੀ ਦਾ ਵਹਾਅ ਰੋਕਦੇ ਸੀ, ਉਹ ਅੱਜ ਪਹਾੜ ਖਣਿਜ ਕੱਢ ਕੱਢ ਕੇ, ਨਜਾਇਜ਼ ਮਾਈਨਿੰਗ ਕਰ ਕਰਕੇ ਉਹ ਪਹਾੜ ਨੰਗੇ ਕਰਤੇ ਆ। ਤੇ ਉੱਥੇ ਪਹਾੜਾਂ ਤੋਂ ਹੁਣ ਪਾਣੀ ਰੁਕਦਾ ਨਹੀਂਗਾ, ਪਾਣੀ ਵਹਾਅ ਨਾਲ ਪਾਣੀ ਥੱਲੇ ਤੱਕ ਆ ਜਾਂਦਾ ਹੈਗਾ। ਜਿਹੜੇ ਦਰਖਤ ਸਾਡੇ ਸੜਕਾਂ ਦੇ ਆਲੇ ਦੁਆਲੇ ਲੱਗੇ ਸੀ, ਇੱਥੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਦੇ ਨਾਂ ਤਹਿਤ ਵੱਡੀਆਂ ਵੱਡੀਆਂ ਸੜਕਾਂ ਉਸਾਰੀਆਂ ਜਾ ਰਹੀਆਂ।